ਹਾਂਜੀ, ਕੀ ਹਾਲ ਆ ਵੀ ਪੰਜਾਬੀਓ? ਉਹ ਠੀਕ ਠਾਕ ਹੋ ਵੀਰੇ? ਜਿਹੜੀ ਅੱਜ ਦੀ ਮੈਂ ਵੀਡੀਓ ਬਣਾਉਣੀ ਹੈ ਯਾਰ, ਉਹ ਇੱਕ ਬਹੁਤ ਹੀ ਜਾਣੀ ਅਹਿਮ ਵੀਡੀਓ ਆ, ਜਿਹੜੀ ਹਰ ਇੱਕ ਦੇ ਐਮਰਜੈਂਸੀ ਦੇ ਟਾਈਮ ਕੰਮ ਆ ਸਕਦੀ ਆ। ਉਹਦੇ ਸੰਬੰਧ 'ਚ ਵੀਡੀਓ ਬਣਾਉਣ ਲੱਗਿਆ ਦੋਸਤੋ। ਵੀਡੀਓ ਵੀ ਕਿਉਂ ਬਣਾਉਣ ਲੱਗਿਆ ਯਾਰ, ਹਾਲੇ ਕੱਲ੍ਹ ਪਰਸੋਂ ਇੱਕ ਸਾਡਾ ਯਾਰ ਦੋਸਤ ਸੀ ਯਾਰ, ਸਰਪੰਚ ਸੀ, ਸਾਡਾ ਵੱਡਾ ਭਾਈ, ਸ਼ੇਰਾਂ ਵਰਗਾ ਵੀਰ ਸੀ, ਸਾਤੋਂ ਵਿਛੜ ਗਿਆ ਉਹ। ਅਤੇ ਸਰਪੰਚ ਆਪਣੇ ਫੈਜ਼ਗੜ੍ਹ ਤੋਂ ਸਾਡਾ ਵੀਰ ਸੀ ਬਾਵਾ ਸਰਪੰਚ। ਚਲੋ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਉਹ ਉੱਥੇ ਗੋਬਿੰਦਗੜ੍ਹ ਚਲਿਆ ਗਿਆ, ਰੱਬ ਜਾਣਦਾ। ਉਦੋਂ ਬਾਅਦ 'ਚ ਉਹਨੂੰ ਉੱਥੇ ਲਟੇਰੇ ਲਟੂਰੇ ਪੈ ਗਏ, ਕੁਛ ਹੋ ਗਈ ਗੱਲਬਾਤ, ਉਹ ਰੱਬ ਜਾਣਦਾ। ਅਤੇ ਵਿੱਚ ਆ ਕੇ ਟੈਂਪੂ ਲੱਗਿਆ ਅਤੇ ਵੀਰ ਆਹ ਸਾਈਡ 'ਤੇ ਇੱਕ ਕ੍ਰਸ਼ ਹੋ ਗਈ ਅਤੇ ਉੱਥੇ ਵਾਹਵਾ ਟਾਈਮ ਪਿਆ ਪਿਆ ਰਿਹਾ, ਉਹਦਾ ਫੋਨ ਪਿਆ ਰਿਹਾ। ਅਤੇ ਉਹ ਸਾਹਮਣੇ ਮੋਲ ਵਾਲਾ ਜਿਹੜਾ ਚੌਕੀਦਾਰ ਸੀ ਵੀਰ, ਉਹ ਵਾਹਵਾ ਟਾਈਮ ਫੋਨ ਚੱਕ ਕੇ ਦੇਖਦਾ ਰਿਹਾ ਵੀ ਕਿਸੇ ਦਾ ਫੋਨ ਆਊ ਅਤੇ ਮੈਂ ਗੱਲ ਕਰੂੰ ਤਾਂ ਦੱਸੂੰ। ਸੋ ਦੋਸਤੋ, ਵੀ ਕਿਸੇ ਬਾਈ ਚਾਂਸ ਰੱਬ ਨਾ ਕਰੇ ਕੋਈ ਇਹੋ ਜਿਹੀ ਘਟਨਾ ਹੋ ਜਾਵੇ ਅਤੇ ਆਪਣਾ ਫੋਨ ਦਾ ਪੈਟਰਨ ਤਾਂ ਕਿਸੇ ਨੂੰ ਪਤਾ ਨਹੀਂ ਹੁੰਦਾ। ਆਮ ਰਾਹ ਜਾਂਦੇ ਬੰਦੇ ਨੂੰ ਕਈ ਵਾਰ ਆਪਣਾ ਪੈਟਰਨ ਦਾ ਯਾਰ ਦੋਸਤ ਨੂੰ ਵੀ ਨਹੀਂ ਪਤਾ ਹੁੰਦਾ ਫੋਨ ਦਾ, ਰਾਹ ਜਾਂਦੇ ਰਾਹਗੀਰ ਨੂੰ ਤਾਂ ਕੀ ਪਤਾ ਹੋਣਾ। ਸੋ ਦੋਸਤੋ, ਉਸੇ ਸੰਬੰਧ ਦੇ ਵਿੱਚ ਮੈਂ ਨਾ ਦੁੱਖ ਦੀ ਤਾਂ ਚਲੋ ਘੜੀ ਬਹੁਤ ਆ, ਅਤੇ ਮੈਂ ਸੋਚਿਆ ਵੀ ਇੱਕ ਵੀਡੀਓ ਬਣਾਈ ਜਾਵੇ ਇਸ ਦੇ ਸੰਬੰਧ ਦੇ ਵਿੱਚ ਵੀ ਤਾਂ ਕਿ ਵੀ ਹਰ ਇੱਕ ਦੇ ਕੰਮ ਆਈ ਆ ਸਕੇ। ਕਰਨਾ ਕੀ ਆ ਦੋਸਤੋ, ਵੀ ਤਿੰਨ ਨੰਬਰ ਇੱਕ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਾਂ 1, 2, 3, ਤਿੰਨ ਵੀ ਇੱਕ ਨੰਬਰ ਏਕਾ ਡਾਇਲ ਕਰੀਏ, ਏਕਾ ਲਾ ਕੇ ਹਰਾ ਬਟਨ ਦੱਬੀਏ ਉਹ ਨੰਬਰ ਡਾਇਲ ਹੋ ਜੂ, ਦੋ ਲਾ ਕੇ ਨੰਬਰ ਡਾਇਲ ਕਰੀਏ ਤਾਂ ਉਹ ਨੰਬਰ ਦੂਜਾ ਡਾਇਲ ਹੋ ਜੇ। ਤਿੰਨ ਨੰਬਰ ਐਮਰਜੈਂਸੀ ਇਹੋ ਜਿਹੇ ਵਿੱਚ ਸਟੋਰ ਹੋ ਜਾਂਦੇ ਨੇ ਫੋਨ ਦੇ, ਹਰ ਇੱਕ ਐਂਡਰੋਇਡ ਫੋਨ ਦੀ ਗੱਲ ਕਰ ਰਿਹਾ ਮੈਂ। ਬਈ ਜੇ ਕੱਲ੍ਹ ਨੂੰ ਕੋਈ ਐਸੀ, ਰੱਬ ਨਾ ਕਰੇ, ਕੋਈ ਐਸੀ ਘਟਨਾ ਹੋ ਜਾਵੇ ਤਾਂ ਰਾਹਗੀਰ ਚੱਲਦਾ ਬੰਦਾ ਕੋਈ ਜਿਹੜਾ ਜਾਣਕਾਰ ਆ, ਮੋਸਟਲੀ ਅੱਜ ਕੱਲ੍ਹ ਫੋਨਾਂ ਦੇ ਸਾਰੇ ਜਾਣਕਾਰ ਨੇ, ਉਹ ਚੱਕੇ ਆਪਣਾ ਫੋਨ, ਏਕਾ ਲਾਵੇ, ਡਾਇਲ ਕਰੇ, ਉਹ ਤਿੰਨ ਨੰਬਰ ਆਪਣੇ ਘਰਦਿਆਂ ਦੇ ਅਹਿਮ ਤਿੰਨ ਖਾਸ ਬੰਦਿਆਂ ਦੇ ਹੋਣ, ਜਿਹੜੇ ਆਪਣੇ ਬਹੁਤ ਨੇੜੇ ਪਰਸਨਲ, ਜਿਵੇਂ ਘਰ ਦਾ ਕੋਈ ਫੋਨ ਹੋਣ, ਇੱਕ ਦੋ ਘਰੇ ਪਰਸਨਲ ਫੋਨ ਹੁੰਦੇ ਨੇ, ਇੱਕ ਦੋ ਆਪਣੇ ਕਿਸੇ ਭੈਣ ਭਾਈਆਂ ਦੇ ਯਾਰ ਦੋਸਤ ਦੇ ਹੋਣ, ਉਹ ਫੀਡ ਕੀਤੇ ਹੋਣ, ਤਾਂ ਜੋ ਚੱਕ ਕੇ ਰਾਹਗੀਰ ਬੰਦਾ ਉਹ ਡਾਇਲ ਕਰਕੇ ਦੱਸ ਸਕੇ ਵੀ ਤੁਹਾਡਾ ਬੰਦਾ ਭਾਈ ਫਲਾਣੀ ਦੁੱਖ ਤਕਲੀਫ ਦੇ ਵਿੱਚ ਆ। ਸੋ ਦੋਸਤੋ, ਇਹ ਇੱਕ ਐਂਡਰੋਇਡ ਫੋਨ ਦੀ ਇੱਕ ਅਹਿਮ ਜ਼ਰੂਰਤ ਆ, ਤਾਂ ਜੋ ਕਿ ਹਰ ਇੱਕ ਦੇ ਫੋਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਦੁਬਾਰਾ ਤੋਂ ਫੇਰ ਦੱਸ ਦੇਵਾਂ ਦੋਸਤੋ ਵੀ ਇਹ ਜਿਹੜੇ ਤਿੰਨ ਨੰਬਰ ਨੇ, ਇਹ ਐਮਰਜੈਂਸੀ ਲਈ ਤਿੰਨ ਨੰਬਰ ਆਪਣੇ ਸਟੋਰ ਹੋ ਜਾਂਦੇ ਹੁੰਦੇ ਨੇ ਫੋਨ ਦੇ ਵਿੱਚ, ਜਿਨ੍ਹਾਂ ਨੂੰ ਡਾਇਲ ਕਰਨ ਦੇ ਲਈ ਕਿਸੇ ਪੈਟਰਨ ਦੀ ਲੋੜ ਨਹੀਂ ਪੈਂਦੀ। ਸੋ ਦੋਸਤੋ, ਕੋਈ ਐਸੀ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ ਕੱਲ੍ਹ ਨੂੰ, ਕੋਈ ਆਪਣਾ ਰਾਹਗੀਰ ਜਾਂਦਾ, ਕੋਈ ਵਧੀਆ ਇਨਸਾਨ ਰੱਬ ਦੇ ਹੁੰਦੇ ਨੇ, ਰੱਬ ਦੇ ਇਨਸਾਨ ਬਣਾਏ ਵਧੀਆ ਵੀ ਹੁੰਦੇ ਨੇ, ਜਿਹੜੇ ਚੱਕ ਕੇ ਫੋਨ ਲਾ ਦਿੰਦੇ ਨੇ, ਉਹ ਚੱਕ ਕੇ ਫੋਨ ਲਾ ਸਕਣ ਅਤੇ ਆਪਣੇ ਘਰਦਿਆਂ ਨੂੰ, ਸਕੇ ਸੰਬੰਧੀਆਂ ਨੂੰ ਕੋਈ ਦੁੱਖ ਤਕਲੀਫ ਆ ਜਿਹੜੀ ਉਹ ਦੱਸ ਸਕਣ। ਇਹ ਤਿੰਨ ਨੰਬਰ ਫੋਨਾਂ ਦੇ ਵਿੱਚ ਸਾਰੇ ਜਾਣੇ ਵੀਰੇ ਤੁਸੀਂ ਆਪਦੇ ਸਟੋਰ ਕਰਕੇ ਰੱਖੋ, ਜੋ ਬਿਨਾਂ ਪੈਟਰਨ ਤੋਂ ਡਾਇਲ ਹੋ ਜਾਣ। ਇਹ ਅਹਿਮ ਜਾਣਕਾਰੀ ਹੈ ਦੋਸਤੋ, ਇਹਨੂੰ ਇਗਨੋਰ ਨਾ ਕਰਿਓ, ਇਹਨੂੰ ਗਾਹਾਂ ਗਾਹਾਂ ਸਾਰੇ ਸਾਂਝਾ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਦੇ ਐਮਰਜੈਂਸੀ ਦੇ ਵਿੱਚ ਇਹ ਆਪਣੇ ਕੰਮ ਆ ਸਕਣ ਜਾਂ ਕਿਸੇ ਦਾ ਵੀ ਕੋਈ ਫਾਇਦਾ ਹੋ ਸਕੇ ਇਹ ਚੀਜ਼ ਦੇ ਨਾਲ।
ਸੋ ਦੋਸਤੋ, ਇਹਨੂੰ ਗਾਂਹ ਸਾਂਝਾ ਵੀ ਕਰਿਓ ਤੇ ਆਪਦੇ ਆਪਦੇ ਵਿਚਾਰ ਵੀ ਦਿਓ ਵੀ ਕੀ ਇਹ ਸਹੀ ਮੈਂ ਤੁਹਾਨੂੰ ਦੱਸ ਰਿਹਾ ਜਾਣਕਾਰੀ ਕਿ ਗਲਤ ਦੱਸ ਰਿਹਾ ਮੈਂ, ਫਾਇਦੇ ਦੀ ਜਾਣਕਾਰੀ ਹੈ ਦੋਸਤੋ। ਸੋ ਵੀਰ ਆਪਣੇ ਸਾਡੇ ਭਾਈ ਨੂੰ, ਬਾਬੇ ਸਰਪੰਚ ਨੂੰ, ਰੱਬ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਰੇ ਵੀਰ ਅਗਾਂਹ ਵਾਸਤੇ ਸੁਚੇਤ ਹੋ ਜਾਓ। ਵੈਸੇ ਵੀ ਵੀਰੇ ਰਾਹ ਦੇ ਵਿੱਚ, ਅਣਜਾਣ ਰਾਹ ਦੇ ਵਿੱਚ ਖੜ੍ਹੇ ਹੋ ਨਾ ਕਦੇ, ਦੁਨੀਆ ਬਹੁਤ ਹੋਰੇ ਤਰ੍ਹਾਂ ਦੇ। ਅੱਜ ਕੱਲ੍ਹ ਜੀਟੀ ਰੋਡ 'ਤੇ ਇਹੋ ਜਿਹੀ ਘਟਨਾ ਹੋ ਗਈ, ਲੁਟੇਰੇ ਪੈ ਗਏ। ਇੱਕ ਆਮ ਰਸਤੇ ਦੇ ਵਿੱਚ ਤਾਂ ਕੀ ਸਿਕਿਉਰਿਟੀ ਹੋਊਗੀ? ਜਿਹੜਾ ਵੱਡਾ ਮੇਨ ਦੇਸ਼ ਦਾ ਵੱਡਾ, ਸਭ ਤੋਂ ਵੱਡਾ ਹਾਈਵੇ ਆ, ਨੈਸ਼ਨਲ ਹਾਈਵੇ, ਉਹਦੇ 'ਤੇ ਲੁਟੇਰੇ ਪੈ ਸਕਦੇ ਨੇ ਤੇ ਇੱਕ ਆਮ ਰੋਡ ਦੇ ਉੱਤੇ ਤਾਂ। ਸੋ ਦੋਸਤੋ, ਅਣਜਾਣ ਜਗ੍ਹਾ 'ਤੇ ਕਿਤੇ ਖੜ੍ਹਨ ਦੀ ਲੋੜ ਹੀ ਨਹੀਂ ਹੈਗੀ ਤੇ ਰਾਤ ਨੂੰ ਯਾਰ ਕੋਈ ਐਮਰਜੈਂਸੀ ਹੋ ਜਾਵੇ ਤਾਂ ਜ਼ਰੂਰ ਨਿਕਲੋ, ਵੈਸੇ ਤਾਂ ਨਿਕਲੋ ਹੀ ਨਾ ਘਰੋਂ। ਧੰਨਵਾਦ ਦੋਸਤੋ।